ਹਾਂਜੀ, ਆਪਣੇ ਸਾਰਿਆਂ ਦੇ YouTube channel Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਬਲੌਗ ਆਪਾਂ ਲੈ ਕੇ ਫੇਰ ਹਾਜ਼ਰ ਹੋਏ ਹੈਗੇ। ਤੇ ਅੱਜ ਸਾਉਣ ਦਾ ਮਹੀਨਾ ਜਿਹੜਾ ਉਹ ਲੱਗ ਗਿਆ ਤੇ ਮੌਸਮ ਉਦੋਂ ਜ਼ਿਆਦਾ ਗਰਮੀ ਪੈਣ ਲੱਗ ਪਈ, ਉਮਸ ਬਹੁਤ ਜ਼ਿਆਦਾ ਹੋਣ ਲੱਗ ਪਈ। ਅੱਜ ਪਹਿਲੇ ਸਾਉਣੀ ਆਪਾਂ ਸਵੇਰ ਦੇ ਕਰ ਰਹੇ ਸੀ। ਅੱਜ ਪਹਿਲਾਂ ਤਾਂ ਸਵੇਰੇ ਆਪਦਾ ਘਰ ਦਾ ਕੰਮ ਕਰਿਆ, ਉਸ ਤੋਂ ਬਾਅਦ ਦੀਦੀ ਦਾ ਸੂਟ ਕੱਟਿਆ ਸੀਗਾ, ਉਹ ਸਿਉਣ ਲੱਗ ਗਏ ਸੀ। ਤੇ ਹੁਣ ਕਰਾਂਗੇ ਸ਼ਾਮ ਦੇ ਕੰਮ। ਹੁਣ ਰਸ਼ਮੀਨ ਪਹਿਲਾਂ ਸਕੂਲੋਂ ਆਇਆ, ਹੁਣ ਟਿਊਸ਼ਨ ਜਾ ਵੜਿਆ ਸੀਗਾ ਤੇ ਹੁਣ ਰਸ਼ਮੀਨ ਟਿਊਸ਼ਨ ਗਿਆ ਹੈਗਾ। ਤੇ ਬਾਹਰ ਥੋੜ੍ਹਾ ਥੋੜ੍ਹਾ ਮੀਂਹ ਵੀ ਆਇਆ ਸੀ ਤੇ ਹਨੇਰੀ ਵੀ ਆਈ ਸੀ। ਤੇ ਆਹ ਮੇਰੀ ਮਸ਼ੀਨ ਹੈ ਜਿਹੜੀ, ਮੈਂ ਇਹ ਚੱਕੀ ਨਹੀਂ ਗੀ ਹਜੇ। ਤੇ ਬਾਹਰ ਸਾਡੇ ਪਾ ਰਹੇ ਹੈਗੇ, ਕਣਕ 'ਚ ਦਵਾਈ ਪਾਉਂਦੇ ਹੈਗੇ। ਤੇ ਮੈਂ ਇੱਧਰ ਬਾਹਰ ਹੀ ਆ ਗਈ, ਉਹਦੇ ਨਾਲ ਆਕਸੀਜਨ ਹੈ ਜਿਹੜੀ ਉਹ ਜਮਾਂ ਖਤਮ ਹੁੰਦੀ ਹੈਗੀ। ਤੇ ਸਾਡੇ ਕਣਕ 'ਚ ਪੈ ਗਈ ਹੈ ਜ਼ਿਆਦਾ ਸੁਸਰੀ, ਇਹ ਖਰਾਬ ਹੋ ਜੂਗੀ ਤੇ ਫਿਰ ਸਾਨੂੰ ਦਵਾਈ ਪਾਉਣੀ ਪੈਣੀ ਹੈਗੀ। ਨਾ ਐਡਾ ਡਰਮ ਕਣਕ ਵਾਲਾ ਵਿਹਲਾ ਹੁੰਦਾ ਹੈਗਾ, ਵਿਹਲਾ ਵੀ ਕਿਵੇਂ ਕਰੇ ਅਗਲਾ, ਕਿੱਥੇ ਸਿੱਟੇ। ਬਾਹਰ ਤਾਂ ਹੁਣ ਮੌਸਮ ਖਰਾਬ ਹੋ ਜਾਂਦਾ ਹੈਗਾ ਮਿੰਟ 'ਚ ਹੀ, ਤੇ ਮੀਂਹ ਆ ਜਾਂਦਾ ਹੈਗਾ, ਕਣਕ ਖਰਾਬ ਹੋ ਜੂਗੀ। ਅੰਦਰ ਲੋਬੀ 'ਚ ਰੱਖੀ ਨਹੀਂ ਜਾਂਦੀ ਕਿਉਂਕਿ ਸੁਸਰੀ ਜ਼ਿਆਦਾ ਹੈਗੀ। ਲੋਬੀ 'ਚ ਫਿਰ ਸਾਰੇ ਇੱਧਰ ਕਮਰਿਆਂ 'ਚ ਫੈਲ ਜੂਗੀ। ਜੇ ਧੁੱਪ ਪਵੇ ਪੂਰੀ ਤਾਂ ਫਿਰ ਅਸੀਂ ਬਾਹਰ ਸੁੱਟ ਦਈਏ, ਚਲ ਬਾਹਰ ਧੁੱਪ ਲੱਗ ਜੇ ਕਣਕ ਨੂੰ। ਇਸ ਕਰਕੇ ਸਾਨੂੰ ਦਵਾਈ ਪਾਉਣੀ ਪਊਗੀ। ਤੇ ਦਵਾਈ ਹੁਣ ਪਾ ਰਹੇ ਆ ਬਾਹਰ ਕਿਆਰੀ ਭਰ ਕੇ, ਤੇ ਹੁਣ ਦਵਾਈ ਪਾ ਰਹੇ ਆ ਕਣਕ 'ਚ। ਦਵਾਈਆਂ ਦੀ ਉਹ ਬਹੁਤ ਬਦਬੂ ਆਉਂਦੀ ਆ ਦਵਾਈ 'ਚੋਂ। ਮੇਰਾ ਸਿਰ ਦਰਦ ਫੇਰ ਕਰੀ ਜਾਂਦਾ, ਮੈਂ ਅੱਜ ਚਸ਼ਮਾ ਵੀ ਲਾ ਰੱਖਿਆ, ਸਿਰ ਮੇਰਾ ਫੇਰ ਵੀ ਦਰਦ ਕਰੀ ਜਾਂਦਾ ਹੈਗਾ, ਪਤਾ ਨਹੀਂ ਕੀ ਗੱਲ। ਇਸ ਪਾਸੋਂ ਇੱਕ ਪਾਸਾ ਦੁਖਦਾ ਰਹਿੰਦਾ ਹੈਗਾ। ਤੇ ਵਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਪਲੀਜ਼, ਲਾਈਕ ਵੀ ਕਰੋ ਤੇ ਕਮੈਂਟ ਵੀ ਕਰਿਆ ਕਰੋ। ਤੇ ਸਾਰਿਆਂ ਦਾ ਬਹੁਤ ਧੰਨਵਾਦ, ਮੇਰੇ ਬਲੌਗ ਨੂੰ ਦੇਖਦੇ ਹੋ ਤੁਸੀਂ ਤੇ ਵੱਧ ਤੋਂ ਵੱਧ ਦੇਖਿਆ ਕਰੋ। ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਆ। ਤੇ ਮਿਲਾਂਗੇ ਠਹਿਰ ਕੇ, ਹੁਣ ਕਰਾਂਗੇ ਸ਼ਾਮ ਦੇ ਕੰਮ। ਸ਼ਾਮ ਦੇ ਕੰਮ ਹਜੇ ਆਪਣੇ ਭਾਂਡੇ ਪਏ ਹੈਗੇ, ਉਸ ਤੋਂ ਬਾਅਦ ਸਬਜ਼ੀ ਬਣਾਉਣੀ ਆ। ਸਬਜ਼ੀ ਰਸ਼ਮੀਨ ਫੇਰ ਸ਼ਿਮਲਾ ਮਿਰਚ ਲੈ ਆਇਆ ਅੱਜ, ਕਹਿੰਦਾ ਮੈਨੂੰ ਸ਼ਿਮਲਾ ਮਿਰਚ ਬਣਾ ਕੇ ਦਿਓ। ਸ਼ਿਮਲਾ ਮਿਰਚ ਕੱਟਣੀ ਆ ਸਾਰੇ ਪਰਿਵਾਰ ਦੀ, ਅੱਗੇ ਇਕੱਲੀ ਰਸ਼ਮੀਨ ਨੂੰ ਵੀ ਬਣਾ ਕੇ ਦੇ ਦਿੰਦੇ ਹੁੰਦੇ ਆ। ਆਹ ਸਾਰੀ ਸਬਜ਼ੀ ਸ਼ਿਮਲਾ ਮਿਰਚ ਦੀ ਬਣਾ ਲਊਗੀ, ਹੋਰ ਨਹੀਂ ਕੋਈ ਵੀ ਸਬਜ਼ੀ ਬਣਾਉਂਦੇ, ਆਪਾਂ ਇੱਕ ਹੀ ਬਣਾਵਾਂਗੇ।
ਤੇ ਉਸ ਤੋਂ ਬਾਅਦ ਕਰਾਂਗੇ। ਬਾਹਰ ਬੱਦਲਵਾਈ ਜਿਹੀ ਤਾਂ ਬਹੁਤ ਹੋਈ ਪਈ ਹੈਗੀ, ਥੋੜ੍ਹਾ ਜਿਹਾ ਮੀਂਹ ਆ ਕੇ ਕੇਰਾਂ ਬੰਦ ਹੋ ਗਿਆ ਹੈਗਾ। ਮੀਂਹ ਆ ਜੇ ਤਾਂ ਵਧੀਆ। ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ, ਇੰਨੀ ਹੁੰਮਸ ਹੋਈ ਪਈ ਹੈਗੀ, ਗਰਮੈਸ਼ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਤੇ ਰਸ਼ਮੀਨ ਵੀ ਟਿਊਸ਼ਨ ਬਹੁਤ ਔਖਾ ਹੀ ਗਿਆ ਹੈਗਾ, ਹਾਏ ਗਰਮੀ ਹੈ, ਹਾਏ ਗਰਮੀ ਹੈ। ਸਕੂਲੋਂ ਮਸਾਂ ਬੱਚੇ ਥੱਕ ਜਾਂਦੇ ਆ। ਦਵਾਈ ਪਾਤੀ ਸੀਗੀ ਕਣਕ 'ਚ ਤੇ ਮੈਂ ਖੋਲ੍ਹਤੇ ਸਾਰੇ ਗੇਟ, ਬਾਰੀਆਂ ਖੋਲ੍ਹਤੇ, ਕਿਉਂਕਿ ਉਹ ਸਮੈਲ ਜਿਹੀ ਬਹੁਤ ਜ਼ਿਆਦਾ ਆਉਣ ਲੱਗ ਪਈ ਸੀਗੀ। ਤੇ ਇੱਧਰ ਵੀ ਬਾਰੀਆਂ ਖੋਲ੍ਹਤੀਆਂ ਆਪਾਂ ਰਸੋਈ ਦੀਆਂ ਵੀ। ਤੇ ਹੁਣ ਮੈਂ ਬਣਾ ਰਹੀ ਹਾਂ ਸਬਜ਼ੀ, ਆਲੂ ਸ਼ਿਮਲਾ ਮਿਰਚ ਬਣ ਰਹੀ ਹੈ। ਇਹਦੇ 'ਚ ਹਜੇ ਨੂਣ ਪੈਣਾ ਹੈਗਾ, ਆਪਾਂ ਪਾ ਦਿੰਦੇ ਹਾਂ ਨੂਣ। ਮਿਰਚਾਂ ਹਲਦੀ ਤਾਂ ਬਾਅਦ 'ਚ ਪਾਵਾਂਗੇ। ਨੂਣ ਪਾ ਦਿੰਦੇ ਹਾਂ ਪਹਿਲਾਂ। ਨੂਣ ਨਾਲ ਸਬਜ਼ੀ ਵੀ ਜਲਦੀ ਬਣ ਜਾਂਦੀ ਹੈਗੀ।
ਇੱਕ ਚੀਜ਼ ਦਿਖਾਉਣੇ ਆ ਤੁਹਾਨੂੰ, ਗਲੀ ਦਿਖਾਉਣੇ ਆ। ਦੇਖੋ, ਆਹ ਦੋ ਜਾਣੇ ਖੜੇ ਆ। ਆ ਜਾਂਦਾ ਇੱਕ, ਚੱਲ ਚੱਲ ਚੱਲ। ਇਹ ਸ਼ਾਇਦ ਉੱਧਰ ਗਿਆ ਬੰਦਾ, ਪਤਾ ਨਹੀਂ ਕੌਣ ਆ। ਦੇਖ ਸਕਦੇ ਹੋ ਤੁਸੀਂ, ਜਾਂਦੇ ਆ। ਆ ਦੋ ਸਾਈਕਲਾਂ ਵਾਲੇ ਆਏ ਆ। ਕਿੰਨੇ ਜਾਣੇ ਆ ਟੋਟਲ ਇਹ? ਦੇਖਦੇ ਆ, ਖੜ ਜਾਓ। ਉਹ ਕੌਣ ਆ ਬੈਠਾ ਹਨਾ ਬਾਹਰ ਚ? ਦੋ ਜਾਣੇ ਸਾਈਕਲ ਤੇ ਖੜੇ ਆ। ਇਹ ਤਾਂ ਵੀ ਹੋਈ ਜਾਂਦਾ, ਉੱਧਰ ਵੀ ਕੋਈ ਬੈਠੇ ਆ, ਦੇਖ ਸਕਦੇ ਹੋ ਤੁਸੀਂ। ਬੜੀ ਕਲੋਜ਼ ਰੇਂਜ ਕੀਤੀ ਆ ਮੈਂ ਜ਼ੂਮ, ਦੇਖ ਸਕਦੇ ਹੋ। ਉਹ ਕੌਣ ਖੜੇ ਆ ਦੋ? ਹੁਣ ਮੈਂ ਬਾਹਰ ਆ ਗਿਆ। ਦਾਦੀ, ਕੀ ਕਰੀ ਜਾਨੀ ਹੈ? ਅੱਛਾ, ਉਹ ਕੈਮਰੇ 'ਚ ਪਤਾ ਨਹੀਂ ਦੋ ਜਾਣੇ ਕੌਣ ਖੜੇ ਆ। ਉੱਥੇ ਕੈਮਰੇ 'ਚ ਪਤਾ ਨਹੀਂ ਦੋ ਜਾਣੇ ਕੌਣ ਖੜੇ ਆ। ਹਾਂ, ਉਧਰ ਬਾਹਰ ਰਸੋਈ 'ਚ ਨਹੀਂ।
ਕੀ ਕਰੀ ਜਾਂਦਾ?
ਮੈਂ ਤਾਂ ਵੀਡੀਓ ਬਣਾਈ। ਹਾਂ।
ਦੇਖਾਂ ਮੇਰੀ।
ਚੱਲੀ ਜਾਂਦੇ, ਦੇਖਿਆ ਤਾਂ ਹੈਂ?
ਸਾਰਾ ਕੁਝ ਦੀ ਵੀਡੀਓ।
ਆਇਆ ਦਾਦੀ, ਤੈਨੂੰ ਦਿਖਾ ਕੇ ਲੈ ਕੇ ਆਵਾਂ। ਪਤਾ ਨਹੀਂ ਦੋ ਜਾਣੇ ਕੌਣ ਖੜੇ ਆ। ਉਹ ਦੇਖ ਦਾਦੀ, ਉਹ ਖੜੇ ਦੋ ਜਾਣੇ ਇੰਨੀ ਗਏ। ਉਹ ਕੌਣ ਆਈ ਜਾਂਦਾ ਹਨਾ? ਪਤਾ ਨਹੀਂ ਕੌਣ ਆਈ ਜਾਂਦਾ।
ਹਾਂਜੀ, ਹੁਣ ਹੋ ਗਿਆ ਨੈਕਸਟ ਡੇ। ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਰਸ਼ਮੀਨ ਨੂੰ ਅੱਜ ਛੁੱਟੀ ਹੈ, ਰਸ਼ਮੀਨ ਸਕੂਲ ਨਹੀਂ ਜਾਂਦਾ, ਰਸ਼ਮੀਨ ਨੂੰ ਛੁੱਟੀ ਹੈਗੀ ਅੱਜ। ਤੇ ਕੱਲ੍ਹ ਸ਼ਾਮ ਨੂੰ ਵਲੌਗ ਨਹੀਂ ਬਣਾ ਸਕੀ ਮੈਂ, ਤੇ ਮੇਰਾ ਸਿਰ ਬਹੁਤ ਦਰਦ ਕਰਨ ਲੱਗ ਗਿਆ ਸੀਗਾ। ਤੇ ਸ਼ਾਮ ਨੂੰ ਵਲੌਗ ਰਾਤ ਵੀ ਨਹੀਂ ਬਣਿਆ, ਐਂਡ ਵੀ ਨਹੀਂ ਹੋਇਆ ਰਾਤ। ਤੇ ਆਪਾਂ ਹੁਣ ਸਵੇਰ ਵੇਲੇ ਵਲੌਗ ਸਟਾਰਟ ਕਰਨ ਲੱਗੇ ਆਂਗੇ। ਤੇ ਹੁਣ ਕਰਾਂਗੇ ਘਰ ਦੇ ਕੰਮ। ਬਾਹਰ ਬਹੁਤ ਜ਼ਿਆਦਾ ਗਰਮੀ ਹੈ। ਸਵੇਰੇ ਸਵੇਰੇ ਕੰਮ ਕਰ ਲਗੇ ਤਾਂ ਕਰ ਲਗੇ, ਸ਼ਾਮ ਨੂੰ ਤਾਂ, ਦੁਪਹਿਰੇ ਤਾਂ ਕੰਮ ਜਮਾਂ ਹੀ ਨਹੀਂ ਹੁੰਦਾ ਹੈਗਾ ਬਾਹਰ। ਹੁਣ ਮੈਂ ਕੱਪੜੇ ਪਾ ਕੇ ਆਈ ਸੀ ਮਸ਼ੀਨ 'ਚ ਤੇ ਆਟਾ ਵੀ ਗੁੰਨਤਾ ਤੇ ਭਾਂਡੇ ਹਜੇ ਆਪਣੇ ਧੋਣ ਵਾਲੇ ਪਏ ਆ। ਝਾੜੂ ਲਾਤਾ, ਪੋਚਾ ਹਜੇ ਲਾਉਣਾ ਹੈਗਾ, ਪੋਚਾ ਲਾਵਾਂਗੇ ਠਹਿਰ ਕੇ। ਕਿਵੇਂ ਆ ਰਸ਼ਮੀਨ? ਉਬਾਸੀਆਂ ਲੱਗੀਆਂ ਪਈਆਂ। ਇਹ ਹੁਣੇ ਹੀ ਉੱਠਿਆ ਸੀ, 7:30 ਦਾ ਟਾਈਮ ਹੈ ਹੁਣ ਤੇ ਹੁਣੇ ਹੀ ਹਜੇ ਰਸ਼ਮੀਨ ਉੱਠਿਆ ਸੀਗਾ। ਸੌਂ ਲੈਂਦਾ ਅੱਜ ਬੇਟੇ। ਅੱਜ ਤਾਂ ਛੁੱਟੀ ਸੀ, ਸੌਂ ਲੈਣਾ ਸੀ। ਅੱਜ ਕਿਹੜਾ ਸਕੂਲ ਜਾਣਾ ਹੈਗਾ? ਬਾਹਰ ਤਾਂ ਬਹੁਤ ਜ਼ਿਆਦਾ ਗਰਮੀ ਹੈ। ਮੀਂਹ ਤਾਂ ਲੱਗਦਾ ਨਹੀਂ ਆਉਂਦਾ ਐਤਕੀ। ਮੀਂਹ ਤਾਂ ਬਹੁਤ ਘੱਟ ਹੈਗਾ, ਥੋੜ੍ਹਾ ਥੋੜ੍ਹਾ ਹੀ ਆਇਆ ਹੈਗਾ। ਪਹਿਲਾਂ ਤਾਂ ਬਹੁਤ ਜ਼ਿਆਦਾ ਮੀਂਹ ਆਉਂਦਾ ਹੁੰਦਾ ਸੀ, ਐਤਕੀ ਮੀਂਹ ਨਹੀਂ ਇੰਨਾ ਆਇਆ, ਪਤਾ ਨਹੀਂ ਕੀ ਗੱਲ। ਐਤਕੀ ਤਾਂ ਲੱਗਦਾ ਨਹੀਂ ਗਾ ਆਉਂਦਾ ਮੀਂਹ। ਬਾਹਰ ਤਾਂ ਨਿਕਲਦੇ ਆ ਜਦੋਂ ਇੰਨੀ ਜ਼ਿਆਦਾ ਉਮਸ ਹੈ, ਬਹੁਤ ਜ਼ਿਆਦਾ। ਉਦੋਂ ਬਾਹਰ ਆਉਣੇ ਹੈਗੇ। ਹਵਾ ਤਾਂ ਚੱਲ ਰਹੀ ਹੈ, ਪੱਤੇ ਪੂਰੇ ਹਿੱਲੀ ਜਾਂਦੇ ਆ, ਪਰ ਐ ਪਤਾ ਹੀ ਨਹੀਂ ਲੱਗਦਾ ਵੀ ਹਵਾ ਚੱਲੀ ਜਾਂਦੀ ਹੈਗੀ। ਸਿਰਖੀ ਵੇਖੋ ਕਿੱਥੇ ਪਈ ਹੈਗੀ। ਸਾਡੇ ਕੱਟੀ ਖੁੱਲ੍ਹ ਕੇ ਸਾਰੇ ਖਾ ਗਈ ਪੌਦੇ ਰਾਤ। ਸ਼ਿਮਲਾ ਮਿਰਚ ਦੇ ਸੀ ਕਿੰਨੇ ਸੋਹਣੇ, ਸਾਰੇ ਖਾ ਗਈ, ਖਰਾਬ ਕਰਤੇ। ਕੱਪੜੇ ਧੋਣ ਲੱਗੀ ਸੀ ਹੁਣ ਮੈਂ। ਕੱਪੜੇ ਪਾ ਤੇ ਮਸ਼ੀਨ 'ਚ, ਮਸ਼ੀਨ ਆਪਣੀ ਲੱਗੀ ਪਈ ਹੈਗੀ। ਸਿਰ ਬਹੁਤ ਦਰਦ ਕਰਿਆ। ਰਸ਼ਮੀਨ ਦੇਖੀ ਜਾਂਦਾ ਫੋਨ, ਇਹ ਹਜੇ ਬਾਹਰ ਕਰ ਰਹੇ ਆ ਕੰਮ ਕੋਈ। ਅਸੀਂ ਸਾਫ਼ ਸਫਾਈ ਵੀ ਕਰ ਲਈ ਤੇ ਰੋਟੀ ਵੀ ਖਾ ਲਈ ਸੀ ਸਾਰਿਆਂ ਨੇ। ਤੇ ਸ਼ਾਮ ਨੂੰ ਬਣਾਵਾਂਗੇ ਫਲੀਆਂ। ਫਲੀਆਂ ਲਈਆਂ ਹੈਗੀਆਂ ਤੇ ਸਾਰੇ ਸਾਫ਼ ਸਫਾਈ ਕਰਤੀ ਸੀਗੀ। ਕੱਪੜੇ ਵੀ ਧੋਤੇ ਸੀ ਤੇ ਬਾਹਰ ਬੱਦਲਵਾਈ ਵੀ ਹੁੰਦੀ ਹੈਗੀ। ਕੱਪੜੇ ਅੱਧੇ ਸੁੱਕੀ ਜਾਂਦੇ ਹੈਗੇ। ਤੇ ਹੁਣ ਆਪਾਂ ਕਰਾਂਗੇ ਰੈਸਟ। ਤੇ ਇੱਧਰ ਖੇਡੀ ਜਾਂਦੇ ਹੈਗੇ ਬੱਚੇ। ਅੱਜ ਛੁੱਟੀ ਸੀਗੀ ਇਹਨਾਂ ਨੂੰ। ਖੇਡੀ ਜਾਂਦੇ, ਪਤਾ ਨਹੀਂ ਕੀ ਕਰੀ ਜਾਂਦੇ, ਕੀ ਕਰਦੇ?
ਪਰਦੇ ਲਈ ਜਾਂਦੇ ਆ ਇੱਧਰ ਗੇਮਿੰਗ ਰੂਮ 'ਚ।
ਹਾਂ।
ਹਨੇਰਾ ਕਰਨਾ, RGB ਜਗਣੀ ਨਹੀਂ ਫਿਰ ਉਹਦੇ ਬਿਨਾਂ, ਹਨੇਰੇ ਬਿਨਾਂ। ਆ ਦੇਖੋ ਹੁਣ ਕਿੰਨਾ ਚਾਨਣ ਹੈ, ਮੈਂ RGB ਤੁਹਾਨੂੰ ਪਤਾ।
ਉਹ ਪਰਦਾ ਲਾਤਾ ਉੱਥੋਂ?
ਹਾਂ, ਉਹ ਉੱਧਰ ਲਾਉਣਾ।
ਠੀਕ ਹੈ।
ਹੋ ਗਿਆ।
ਤੇ ਇਹ ਖੇਡੀ ਜਾਂਦੇ ਐ, ਇੱਧਰ ਮੰਮੀ ਪਈ ਐ। ਤੇ ਹੁਣ ਮੈਂ ਵੀ ਕਰੂੰਗੀ ਰੈਸਟ। ਤੇ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।